ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਸਤਿਕਾਰਯੋਗ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਸੁਪਰੀਮੋ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਬਹੁਤ ਹੀ ਵਧੀਆ ਚੁਣ ਕੇ ਇੱਕ ਸਾਨੂੰ ਕੈਂਡੀਡੇਟ ਦਿੱਤਾ, ਕਰਮਜੀਤ ਅਨਮੋਲ। ਜਿਵੇਂ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਗੱਲ ਆਖੀ ਹੈ, ਸਾਰੇ ਹਲਕੇ ਦੇ ਇੱਕੋ ਬੋਲ, ਜਿੱਤੂਗਾ ਇੱਥੇ ਕਰਮਜੀਤ ਅਨਮੋਲ। ਇਹ ਜਿਸ ਦਿਨ ਟਿਕਟ ਐਲਾਨ ਹੋਈ ਆ, ਉਸ ਦਿਨ ਤੋਂ ਇਹ ਨਾਅਰਾ ਚੱਲ ਪਿਆ। ਬੜੀ ਖੁਸ਼ੀ ਆ। ਕਰਮਜੀਤ ਅਨਮੋਲ ਜੀ ਜਿੱਥੇ ਪੰਜਾਬ ਦਾ ਉਹ ਨਾਮ ਹੈ, ਬਹੁਤ ਹੀ ਉੱਘੇ ਅਦਾਕਾਰ, ਪੰਜਾਬੀ ਲੋਕ ਗਾਇਕ, ਤੇ ਇਹ ਦੱਸ ਦੇਵਾਂ ਮੈਂ ਵੀ ਉਹ ਬਚਪਨ ਉਹਨਾਂ ਨੇ ਲੋਕ ਸਭਾ ਹਲਕਾ ਫਰੀਦਕੋਟ ਦੇ ਰਾਮਪੁਰਾ ਵਿਧਾਨ ਸਭਾ ਹਲਕੇ ਦੇ ਪਿੰਡ ਜਲਾਲ, ਮਾਣਕ ਸਾਹਿਬ ਦੇ ਭਾਣਜੇ ਨੇ, ਉੱਥੇ ਗੁਜ਼ਾਰਿਆ। ਇੱਥੋਂ ਦੇ ਰਹਿਣ ਵਾਲੇ ਆ ਤੇ ਜਿਨ੍ਹਾਂ ਨੂੰ ਸਾਰਾ ਪੰਜਾਬ ਨਹੀਂ, ਦੁਨੀਆ 'ਚ ਪੰਜਾਬ ਵਸਾਈ ਬੈਠੇ, ਪੰਜਾਬ ਪਿਆਰ ਕਰਦਾ ਸਾਰੀ ਦੁਨੀਆ। ਮੱਖਣ ਬਰਾੜ ਸਾਹਿਬ ਸਾਡੇ ਗੀਤਕਾਰ, ਉੱਘੇ ਗੀਤਕਾਰ ਮਾਸਟਰ ਜੀ ਕੈਨੇਡਾ ਤੋਂ ਸਪੈਸ਼ਲ ਆਏ ਨੇ ਅੱਜ। ਪਤਾ ਨਹੀਂ ਕਿੱਥੋਂ ਉਹ ਕਲਾਕਾਰ, ਵੱਡੇ ਵੱਡੇ ਕਲਾਕਾਰ ਕਾਫਲੇ 'ਚ ਆ ਰਹੇ ਆ। ਅੰਤਾਂ ਦਾ ਚਾਅ ਆ ਸਾਰੇ ਹਲਕੇ ਨੂੰ। ਮੁਬਾਰਕਬਾਦ ਦਿੰਦਾ ਮੈਂ ਅਨਮੋਲ ਜੀ ਨੂੰ, ਕਿਉਂਕਿ ਇਹ ਜਿਹੜੇ ਬੋਲ, ਮਿੱਠੇ ਬੋਲ ਲੋਕਾਂ ਤੋਂ ਸੁਣਦੇ ਆ, ਐ ਖੁਸ਼ੀ ਨਾਲ ਦਿਲ ਭਰ ਜਾਂਦਾ। ਤੇ ਸਾਰੇ ਵਰਕਰ ਸਾਹਿਬਾਨ, ਵੱਖ-ਵੱਖ ਹਲਕਿਆਂ ਤੋਂ ਆਏ ਹੋਏ ਲੀਡਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ। ਹੁਣ ਮੈਂ ਇਹੀ ਬੇਨਤੀ ਕਰੂੰਗਾ ਵੀ 1 ਜੂਨ ਤੱਕ ਇੰਨਾ ਡਟਣਾ ਕਿ ਆਪਾਂ ਪੰਜਾਬ 'ਚੋਂ ਇੱਕ ਨੰਬਰ ਤੇ ਆਉਣਾ, ਵੱਧ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਆਪਾਂ ਇੱਥੋਂ ਲੋਕ ਸਭਾ ਮੈਂਬਰ ਬਣਾ ਕੇ ਪਾਰਲੀਮੈਂਟ ਤੇ ਭੇਜਣਾ ਉੱਥੇ ਜਾ ਕੇ, ਕਿਉਂਕਿ ਐਡੇ ਵੱਡੇ ਬੁਲਾਰੇ ਨੇ ਤੇ ਉੱਥੇ ਜਾ ਕੇ ਸਾਡੇ ਹਲਕੇ ਲਈ, ਸਾਡੇ ਪੰਜਾਬ ਲਈ ਕੁਝ ਲੈ ਕੇ ਆਉਣ, ਸਾਡੀਆਂ ਮੰਗਾਂ ਪੂਰੀਆਂ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਜੀ, ਬਾਹਰਲਾ ਕਿਹੜਾ ਵੱਲ ਤੋਂ ਆਇਆ?
ਇੱਥੋਂ ਹਲਕੇ ਤੋਂ ਬਾਹਰਲਾ।
ਬੀਬੀ ਗੁਲਸ਼ਨ ਕਿੱਥੋਂ ਦੀ ਸੀ? ਹੈਂ, ਬੈਣੀਪਾਲ ਆਊਗਾ ਹੁਣ, ਡੈਣੀ ਪਹਿਲਾਂ ਵੀ ਆ ਗਿਆ, ਹੁਣ ਵੀ ਆਊਗਾ ਉਹ। ਹੈਂ, ਪਹਿਲਾਂ ਰਣੀਕੇ ਆ ਗਿਆ ਸੀ। ਹੈਂ, ਇਹ ਬਾਹਰਲਾ ਪਤਾ ਕੀ, ਕਿਹਦਾ ਕਲਾਕਾਰ ਕਿਹਦੇ ਬਾਹਰਲਾ ਜੀ, ਇੰਨਾ ਪਿਆਰ ਕਰਦੇ ਆ, ਲੰਬਾ ਸਮਾਂ ਹੋ ਗਿਆ ਇਹਨੂੰ ਪੰਜਾਬੀ ਮਾਂ ਬੋਲੀ ਰਾਹੀਂ ਸੇਵਾ ਕਰਦੇ ਨੂੰ।
ਸਾਰੀਆਂ ਕੰਸਟੀਚੁਐਂਸੀਆਂ ਜਿੱਥੋਂ ਦੀ ਵੀ ਲੰਘਿਆ, ਬਹੁਤ ਪਿਆਰ ਮਿਲਿਆ ਲੋਕਾਂ ਦਾ, ਬਹੁਤ ਪਿਆਰ ਸਤਿਕਾਰ ਮਿਲਿਆ। ਜਿੰਨੇ ਵੀ ਐਮਐਲਏ ਸਾਹਿਬਾਨ, ਚਾਹੇ ਬਾਘਾ ਪੁਰਾਣਾ ਦੇ ਹੋਣ, ਚਾਹੇ ਨਿਹਾਲ ਸਿੰਘ ਵਾਲੇ, ਚਾਹੇ ਮੋਗੇ ਦੇ, ਸੋ ਜਿੱਥੋਂ ਦੀ ਵੀ ਲੰਘਿਆ, ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ। ਚਾਹੇ ਲਾਡੀ ਬਾਈ ਦੇ ਇਲਾਕੇ ਚੋਂ ਲੰਘਿਆ, ਉੱਥੋਂ ਵੀ ਬੜਾ ਪਿਆਰ ਮਿਲਿਆ। ਹਰ ਇੱਕ ਥਾਂ ਤੋਂ ਬਹੁਤ ਪਿਆਰ ਮਿਲਿਆ ਜੀ।
ਫਰੀਦਕੋਟ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਬਸ ਇਹੀ ਹੈ ਜੀ, ਇਸ ਵਾਰੀ ਮੈਨੂੰ ਮੌਕਾ ਦਿਓ ਤੇ ਜਿੰਨੀਆਂ ਵੀ ਤੁਸੀਂ ਆਸਾਂ ਉਮੀਦਾਂ ਰੱਖੋਗੇ, ਮੈਂ ਪੂਰੀਆਂ ਖਰਾ ਉਤਰੂੰਗਾ ਉਹਨਾਂ ਤੇ।
ਹਲਕੇ ਦੀ ਅੱਜ ਜਿਹੜੀ
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਸਾਨੂੰ ਉਹ ਅਨਮੋਲ ਹੀਰਾ ਦਿੱਤਾ ਸਾਡਾ ਕੈਂਡੀਡੇਟ ਫਰੀਦਕੋਟ ਜਿਹੜੀ ਲੋਕ ਸਭਾ ਲਈ। ਔਰ ਮੈਨੂੰ ਲੱਗਦਾ ਜਿਸ ਦਿਨ ਐਲਾਨ ਹੋਇਆ, ਉਦੋਂ ਹੀ ਜਿੱਤ ਦਾ ਐਲਾਨ ਵੀ ਨਾਲ ਹੀ ਹੋ ਗਿਆ, ਕਿਉਂਕਿ ਇੰਨਾ ਉਤਸ਼ਾਹ, ਉਹ ਸੈਲੀਬ੍ਰਿਟੀ ਨੇ, ਲੋਕਾਂ ਦੇ ਹੀਰੋ ਨੇ ਔਰ ਧਰਤੀ ਨਾਲ ਜੁੜੇ ਹੋਏ ਸਾਡੇ ਜਿਹੜੇ ਉਮੀਦਵਾਰ ਨੇ, ਤਾਂ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ। ਤਾਂ ਤੁਸੀਂ ਦੇਖੀ ਚੱਲੇ ਜੋ ਦੋਨਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੇ ਆਉਣ ਵਾਲੇ ਜ਼ਮਾਨਤ ਜ਼ਬਤ ਕਰਕੇ ਕੱਢਾਂਗੇ ਫਰੀਦਕੋਟ ਤੋਂ ਉਹਨਾਂ ਦੀ।